ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਫੇਸਬੁੱਕ ਵਾਲੇ ਵੀਰਾਂ ਨੂੰ ਤੇ YouTube channel ਵਾਲਿਆਂ ਨੂੰ। ਅੱਜ ਅਸੀਂ ਕੋਟਕਪੂਰਾ ਗਏ ਸੀਗੇ ਕਟਰ ਬਰੱਸ਼ ਲੈਣ ਤੇ ਲੈ ਕੇ ਵਾਪਸ ਆਉਂਦੇ ਪਏ ਆ। ਮੁੱਦਕੀ ਆ ਕੇ ਬਹੁਤ ਭਾਰੀ ਵਰਖਾ ਦਾ ਸਾਹਮਣਾ ਕਰਨਾ ਪਿਆ। ਦੇਖੋ ਜੀ, ਬਹੁਤ ਬਾਰਿਸ਼ ਹੋ ਰਹੀ ਹੈ, ਯਾਨੀ ਕਿ ਦੂਜੇ ਤੀਜੇ ਦਿਨ ਮੀਂਹ ਸਾਡੇ ਪੈਂਦਾ ਹੀ ਰਹਿੰਦਾ ਹੈ। ਹੁਣ ਅਸੀਂ ਤਲਵੰਡੀ ਭਾਈ ਚੌਂਕ ਤੋਂ ਵਾਪਸ ਆਪਦੇ ਪਿੰਡ ਸੁਲਹਾਣੀ ਨੂੰ ਜਾ ਰਹੇ ਹਾਂ। ਇੰਨੀ ਭਾਰੀ ਬਾਰਿਸ਼ ਆ ਕਿ ਬਾਹਰ ਕੁਛ ਨਹੀਂ ਦਿਖਦਾ ਜੀ, ਬਸ ਲਾਈਟਾਂ ਲੂਟਾਂ ਹੀ ਗੱਡੀਆਂ ਦੀਆਂ ਦਿਸਦੀਆਂ, ਬਾਕੀ ਕੁਛ ਨਹੀਂ ਦਿਖਦਾ। ਕਟਰ, ਬਰੱਸ਼ ਕਟਰ ਅਸੀਂ ਲੈ ਲਿਆ ਜੀ, 9500 ਦਾ ਆਇਆ, ਰਤਨ ਵਾਲਿਆਂ ਤੋਂ ਲਿਆ ਕੋਟਕਪੂਰੇ ਤੋਂ, ਪੱਠੇ ਵੱਢਣ ਵਾਸਤੇ। ਜਿਹਦੇ ਨਾਲ ਪੰਜ ਬਲੇਡ ਆਏ ਆ, ਉਹਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਲਵੰਡੀ ਭਾਈ ਤੋਂ ਪਤਾ ਕੀਤਾ ਸੀ, 13,500 ਦਾ ਦਿੰਦੇ ਸੀ ਤਲਵੰਡੀ ਵਾਲੇ। ਬਾਅਦ 'ਚ ਪਤਾ ਲੱਗਾ ਵੀ ਇਹ ਵੀ ਕੋਟਕਪੂਰਿਓਂ ਲਿਆ ਕੇ ਵੇਚਦੇ ਆ। ਤੇ ਵਧੀਆ ਕੰਮ ਕੀਤਾ ਤਾਂ ਬਹੁਤ ਵਧੀਆ ਜੀ, ਪੱਠੇ ਵੱਢਣ ਵਾਸਤੇ ਕਿਸੇ ਨੂੰ ਉਡੀਕਣ ਦੀ ਲੋੜ ਨਹੀਂ, ਜਿੰਨੇ ਮਰਜ਼ੀ ਪੱਠੇ ਵੱਢੋ। ਘਰੇ ਆਪਾਂ ਆਪਣੇ ਪਾਰਕ ਦੇ ਵਿੱਚ ਘਾਹ ਘੂਹ ਵੱਢਣ ਵਾਸਤੇ ਵੀ ਵਧੀਆ ਕੰਮ ਦਿੰਦਾ ਜੀ। ਉਹਨੇ ਤਾਂ ਕਿਹਾ, ਨਾਲ ਬਲੇਡ ਦਿੱਤਾ, ਕਹਿੰਦਾ ਭਾਵੇਂ ਦਰਖਤ ਵੱਢੀ ਚੱਲੋ ਫੜ ਕੇ, ਦਰਖਤ ਛਾਂਗਣੇ ਆ, ਮੋਟੇ ਤੋਂ ਮੋਟੇ ਟਾਹਣੇ ਵੀ ਵੱਢ ਦਿੰਦਾ। ਨਾਲ ਸਾਡੇ ਗੋਰਾ ਗਿੱਲ ਤੇ ਗੁਰਪ੍ਰੀਤ, ਤਿੰਨ ਜਣੇ ਗਏ ਸੀ ਅਸੀਂ। ਹੁਣ ਅਸੀਂ ਇਸ ਟਾਈਮ ਵਾਪਸ ਆ ਰਹੇ ਹਾਂ ਪਿੰਡ ਆਪਦੇ ਨੂੰ। ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੇ ਕਿੱਥੇ ਬਰਸਾਤ ਹੋਈ ਹੈ। ਸਾਡੇ ਤਾਂ ਮੁੱਦਕੀਓਂ ਲੱਗਾ ਜੀ ਮੀਂਹ ਪੈਣਾ ਤੇ ਬਹੁਤ ਭਾਰੀ ਬਾਰਿਸ਼ ਹੈ। ਬਹੁਤ ਵਧੀਆ ਟਾਈਮ ਤੇ ਬਾਰਿਸ਼ ਹੁੰਦੀ ਆ। ਝੋਨਿਆਂ ਨੂੰ ਸਪਰੇਆਂ ਸਪਰੂਆਂ ਦੀ ਲੋੜ ਨਹੀਂ। ਸਪਰੇਆਂ, ਦੋ ਤਿੰਨ ਸਪਰੇਆਂ ਤਾਂ ਮੇਰੇ ਹਿਸਾਬ ਨਾਲ ਵੱਜ ਗਈਆਂ ਹੋਣਗੀਆਂ ਜੀ ਲਾਜ਼ਮੀ। ਅਜੇ ਹੋ ਸਕਦਾ ਅਗਾਂਹ ਵੀ ਬਚਾਅ ਹੋ ਜੇ। ਦੇਖ ਲਓ ਤੁਸੀਂ, ਬਾਰਿਸ਼ ਪੂਰੀ ਹੋ ਰਹੀ ਹੈ।
ਇਹ ਰੋਡ ਮੋਗਾ ਤੋਂ ਫਿਰੋਜ਼ਪੁਰ ਰੋਡ ਤੇ ਆ। ਇਸ ਟਾਈਮ ਬਹੁਤ ਭਾਰੀ ਬਾਰਿਸ਼ ਹੋ ਰਹੀ ਤਲਵੰਡੀ ਭਾਈ ਤੋਂ ਮਾਛੀਪੁਰਾ ਰੋਡ ਵਾਲੀ ਸਾਈਡ।
ਪੁਲ ਦੇ ਥੱਲੇ ਦੀ ਆਈਏ। ਠੀਕ ਆ।
ਤੋਂ ਆ ਜਾ, ਪੁਲ ਦੇ ਥੱਲੇ ਦੀ ਆ ਜਾ, ਪੁਲ ਦੇ ਉੱਤੋਂ ਦੀ ਹੋ ਜਾ। ਇਹ ਸਾਡੇ ਮਾਛੀਪੁਰੇ ਫੀਡ ਫੈਕਟਰੀ ਆ ਜੀ, ਗੋਕਾ ਫੀਡ ਫੈਕਟਰੀ। ਰੋਡ ਦੇ ਉੱਤੇ ਹੀ ਬਹੁਤ ਵਧੀਆ ਫੀਡ ਬਣਦੀ ਇੱਥੇ। ਫੀਡ ਫੈਕਟਰੀ ਹੈ ਜੀ ਸਾਰੀ ਇਹ। ਹੋਰ ਗੁਰੇ, ਸੁਣਾ ਕੋਈ ਗੱਲਬਾਤ?
ਗੱਲਬਾਤ ਦੇ ਸਾਹਮਣੇ ਹੀ ਹੈ ਜਿਹੜਾ ਕੰਮ।
ਸਾਹਮਣੇ ਕੀ ਹੈ ਮੇਰੇ?
ਮੀਂਹ ਵਰਖਾ ਹੋ ਰਹੀ ਹੈ।
ਗੋਰਾ ਉਹ ਵੈਕਨ ਮਸ਼ੀਨ ਜਿਹੀ ਲੈਣ ਦਾ ਚਾਹਵਾਨ ਸੀਗਾ, ਕਹਿੰਦਾ।
ਭੈਣ ਦੀ ਆ ਗਈ ਓਏ। ਆਹ ਤਾਂ ਖਤਰਾ ਹੀ ਹੈ ਸਾਲਾ।
ਡੋਲ ਗਈ ਸੀ ਭੈਣ ਚੋਦ ਹਨਾ ਇਹ।
ਹੈਂ?
ਬਹੁਤ ਜ਼ਿਆਦਾ ਪਾਣੀ ਸੀਗਾ ਜੀ।
ਦੂਰ ਭੈਣ ਪਾਣੀ ਦਿਸੇ ਨਹੀਂ।
ਚੱਕੀ ਗਈ ਸੀ ਗੱਡੀ ਭੈਣ ਚੋਦ, ਤਾਂ ਹੀ ਚੱਕੀ ਗਈ ਸੀ ਪਾਣੀ ਤੋਂ।
ਬਹੁਤ ਜ਼ਿਆਦਾ ਪਾਣੀ ਖੜਾ ਸੀ, ਦੀਂਹਦਾ ਨਹੀਂ ਸੀ, ਬਾਰਿਸ਼ ਇੰਨੀ ਸੀ, ਹਿਸਾਬ ਲਾ ਲਓ ਵੀ ਗੱਡੀ
ਨਿੱਕੀ ਮੋਟੀ ਗੱਡੀ ਹੌਲੀ ਹੁੰਦੀ ਤਾਂ ਹੋ ਜਾਣੀ।
ਹੌਲੀ ਹੁੰਦੀ ਤਾਂ ਪਲਟਿਆ ਨਹੀਂ ਸੀ ਬਾਈ।
ਹਾਂ।
ਵੱਡੇ ਵਜਨ ਬਚਾਅ ਹੋ ਗਿਆ।
ਬਚਾਅ ਹੋ ਗਿਆ ਜੀ। ਬਹੁਤ ਖਤਰਨਾਕ ਪਾਣੀ ਖੜਾ ਪਿੰਡ ਮਾਛੀਪੁਰੇ ਦੇ ਪੁਲ ਚੜ੍ਹਦੇ ਤੋਂ, ਜਦੋਂ ਅਸੀਂ ਪੁਲ ਨਹੀਂ ਚੜ੍ਹੇ ਸੀ ਥੱਲੇ, ਥੱਲੇ ਵਾਲੀ ਸਾਈਡ ਬਹੁਤ ਜ਼ਿਆਦਾ ਪਾਣੀ ਖੜਾ ਤੇ ਗੱਡੀ ਡੋਲ ਗਈ ਸੀ।
ਪਾਣੀ ਕਿੰਨਾ ਖੜਾ ਅੱਗੇ।
ਤੇ ਸਾਨੂੰ ਪਤਾ ਨਹੀਂ ਸੀ, ਸੜਕ ਪੂਰੀ ਦਿਖ ਨਹੀਂ ਰਹੀ ਸੀ ਤੇ ਅਸੀਂ ਸਪੀਡ ਤੇ ਥੋੜ੍ਹੇ ਆ ਰਹੇ ਸੀ ਤੇ ਬਹੁਤ ਬਚਤ ਕੀਤੀ ਪ੍ਰਮਾਤਮਾ ਨੇ। ਤੇ ਹੌਲੀ ਗੱਡੀ ਹੁੰਦੀ ਤਾਂ ਕੰਮ ਹੋ ਗਿਆ ਸੀ।
ਪੁਲ ਵੀ ਥੱਲੇ
ਆਹ ਪੁਲ ਵੇਖ ਲਓ ਜੀ।
ਥੱਲੇ ਪੁਲ ਦੇ ਪਾਣੀ ਪਾਣੀ।
ਪਾਣੀ ਪਾਣੀ ਹੋਇਆ ਪਿਆ ਪੁਲ ਦੇ ਥੱਲੇ, ਬਹੁਤ ਪਾਣੀ ਹੈ। ਪੁਲ ਦੇ ਥੱਲੇ ਬਹੁਤ ਪਾਣੀ ਹੈ ਜੀ। ਗੱਡੀ ਗੁੱਡੀ ਕੋਈ ਵੀ ਬਚਾ ਕੇ ਆਵੇ ਮੇਰਾ ਵੀਰ। ਇਹ ਮਾਛੀਪੁਰਾ ਪੁਲ ਦੇ ਥੱਲੇ ਦੀ ਆਪਾਂ ਥੱਲੇ ਦਾ ਦ੍ਰਿਸ਼ ਵਿਖਾ ਰਹੇ ਹਾਂ ਤੁਹਾਨੂੰ। ਤੇ ਵੇਖ ਲਓ, ਬਹੁਤ ਜ਼ਿਆਦਾ ਪਾਣੀ, ਜਲ ਥਲ ਹੋਈ ਪਈ ਆ।
ਪਾਣੀ ਵਾਹਵਾ ਮੀਂਹ ਪੈ ਗਿਆ ਜੀ ਗੋਰਿਆ।
ਹਜੇ
ਫੁੱਲ ਵੀ ਆ।
ਬਾਹਰ ਨਿਕਲ ਗਏ ਆ।
ਪੂਰਾ ਫੁੱਲ ਆ।
ਚਲੋ ਠੀਕ ਆ ਬਾਈ ਜੀ, ਆਪਣਾ YouTube channel ਆ ਜੀ Harjot vloge ਸੇਖੋਂ ਸੁਲਹਾਣੀ ਵਾਲੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਆ ਆਪਣਾ ਕੰਬਾਈਨ ਲਵਰ, ਕਮੈਂਟ, ਲਾਈਕ, ਸ਼ੇਅਰ ਕਰੋ। ਧੰਨਵਾਦ ਜੀ।